ਮਾਂ ਵਰਗਾ ਕਣਛਾਵਾਂ ਬੂਟਾ, ਹੋ ਮੈਨੂੰ ਕਿਧਰੇ ਨਜ਼ਰ ਨਾ ਆਵੇ। ਲੈ ਕੇ ਜਿਸ ਤੋਂ ਛਾਂ ਉਧਾਰੀ, ਰੱਬ ਨੇ ਸਵਰਗ ਬਣਾਏ। ਮਾਵਾਂ ਮਾਵਾਂ ਮਾਵਾਂ, ਮਾਂ ਜੰਨਤ ਦਾ ਪਰਛਾਵਾਂ ਹੋ। ਮਾਵਾਂ ਮਾਵਾਂ ਮਾਵਾਂ, ਮਾਂ ਜੰਨਤ ਦਾ ਪਰਛਾਵਾਂ। ਮਾਏ ਤੇਰੇ ਵਿਹੜੇ ਵਿੱਚ ਰੱਬ ਵਸਦਾ, ਤੈਥੋਂ ਪਲ ਵੀ ਦੂਰ ਨਾ ਜਾਵਾਂ। ਮਾਵਾਂ ਮਾਵਾਂ ਮਾਵਾਂ, ਮਾਂ ਜੰਨਤ ਦਾ ਪਰਛਾਵਾਂ, ਮਾਂ ਜੰਨਤ ਦਾ ਪਰਛਾਵਾਂ ਹੋ। ਆਰੀ ਆਰੀ ਆਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ ਹੋ। ਆਰੀ ਆਰੀ ਆਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ। ਉਂਝ ਭਾਵੇਂ ਦੁਨੀਆ ਕਰੋੜ ਵਸਦੀ, ਹੁੰਦੀ ਭਾਈਆਂ ਨਾਲ ਸਰਦਾਰੀ। ਆਰੀ ਆਰੀ ਆਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ, ਸਾਡੀ ਰੂਹਾਂ ਦੀ ਰਿਸ਼ਤੇਦਾਰੀ ਹੋ। ਰੌਣੀ ਰੌਣੀ ਰੌਣੀ, ਘਰ ਵਰਗੀ ਮੌਜ ਨਾ ਥਿਉਣੀ ਹੋ। ਰੌਣੀ ਰੌਣੀ ਰੌਣੀ, ਘਰ ਵਰਗੀ ਮੌਜ ਨਾ ਥਿਉਣੀ। ਉਂਝ ਭਾਵੇਂ ਦੁਨੀਆ ਕਰੋੜ ਵਸਦੀ, ਤੇਰੇ ਚਿੱਤ ਨੂੰ ਚੈਨ ਨੀ ਆਉਣੀ। ਰੌਣੀ ਰੌਣੀ ਰੌਣੀ, ਘਰ ਵਰਗੀ ਮੌਜ ਨਾ ਥਿਉਣੀ, ਘਰ ਵਰਗੀ ਮੌਜ ਨਾ ਥਿਉਣੀ ਹੋ।